ਨਾਲ ਭਲਵਾਨ ਹੈ, ਚਾਰਾਂ ਦੇ ਵਿੱਚੋਂ ਕੌਣ, ਕੌਣ ਕਹਿੰਦੇ ਕਰਵਾਊ ਬੱਲੇ ਬੱਲੇ। ਆਹ ਐਕਸ਼ਨ, ਇਹ ਭਾਵੇਂ ਮੁੰਡੇ ਆ, ਪਰ ਕਹਿੰਦੇ ਕਲਿਆਣਾ ਵਾਲਾ ਬਲਕਰਨ ਨਜਨ ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ। ਅਗਲੀ ਕਬੱਡੀ ਗੰਗਾ ਵਾਲਾ ਗੁਰਲਾਲ ਹੈ, ਇਸ ਇਲਾਕੇ ਦਾ ਖਿਡਾਰੀ ਹੈ, ਐਨ ਦੁਨੀਆ ਦਾ ਕਹਿੰਦੇ ਵੱਡਾ ਮੱਲ ਹੈ। ਲਓ ਰੇਡ ਪੈ ਗਈ ਹੈ, ਚਾਰ ਜਾਫੀ ਜਸ਼ਨ, ਨਾਲ ਸਾਡਾ ਹਰਪ੍ਰੀਤ ਹੈ, ਨਾਲ ਗੋਰਾ ਹੈ, ਦੂਜੇ ਪਾਸੇ ਕਹਿੰਦੇ ਬਾਲਿਆਂ ਵਾਲੀ ਪਿੰਡ ਦਾ ਅਮਰੀਕ ਲੱਗਿਆ ਹੋਇਆ।
ਆ ਚੱਕ, ਆ ਦੂਜਾ ਜੱਫਾ, ਆ LCD ਨੂੰ ਹੱਥ ਪੈ ਗਿਆ ਮੇਰੇ ਮਿੱਤਰੋ। ਆਹ ਕਹਿੰਦੇ ਮੇਰੇ ਮਿੱਤਰੋ, ਗੰਗਾ ਵਾਲਾ ਗੁਰਲਾਲ ਟੇਢਾ ਕਰ ਦਿੱਤਾ ਹੈ। ਕਲਿਆਣਾ ਵਾਲਾ ਬਲਕਰਨ ਕਬੱਡੀ ਪਾ ਰਿਹਾ ਹੈ। ਲੜਦੀ ਕੰਡ ਸ਼ਰੀਕਾਂ ਦੇ, ਹਿੱਕਾਂ ਤਾਣ ਤਾਣ ਕੇ ਖੜਦੇ, ਕੁੱਤੇ ਭੌਂਕਣ ਲੱਗ ਪਏ ਨੇ, ਖੌਰੇ ਟੌਰ ਨਹੀਂ ਜੱਟ ਦੀ ਜਰਦੇ। ਇਹ ਦੁਨੀਆ ਨਹੀਂ ਸ਼ਰੀਫਾਂ ਦੀ, ਲੱਗਦਾ ਪਿਸਟਲ ਭਰਨਾ ਪੈਣਾ। ਓਏ ਪਾਣੀ ਸਿਰ ਤੋਂ ਲੰਘ ਗਿਆ ਏ, ਲੱਗਦਾ ਰਾਵਣ ਬਣਨਾ ਪੈਣਾ। ਪਾਣੀ ਸਿਰ ਤੋਂ ਲੰਘ ਗਿਆ ਏ, ਲੱਗਦਾ ਰਾਵਣ ਬਣਨਾ ਪੈਣਾ।
ਕਹਿੰਦੇ 72,000 ਦਾ ਮੇਰੇ ਵੀਰੋ ਆਹ ਫਾਈਨਲ ਖੇਡਿਆ ਜਾ ਰਿਹਾ ਹੈ। 41,000 ਤੇ ਕਹਿੰਦੇ 31,000 ਪਲੱਸ ਕਰੀਏ ਤੇ 72,000 ਬਣਦਾ ਹੈ। ਔਰ ਬੈਸਟਾਂ ਦੇ ਲਈ ਮੇਰੇ ਵੀਰੋ LEDਆਂ ਦਿੱਤੀਆਂ ਜਾਣੀਆਂ। ਖਿਆਲੀ ਵਾਲਾ ਪਿੰਡ ਹੈ, ਭੀਸ਼ਾ ਕਬੱਡੀ ਪਾ ਰਿਹਾ ਵੀ ਮਤਲਬ ਖੋਰੀ ਦੁਨੀਆ ਦੇਖੀ, ਕੋਈ ਕਿਸੇ ਨੂੰ ਜਰਦਾ ਨਹੀਂ, ਮਾੜੇ ਟਾਈਮ ਵਿੱਚ ਕੋਈ ਇੱਥੇ ਕਿਸੇ ਦੇ ਨਾਲ ਖੜਦਾ ਨਹੀਂ। ਕਿ ਹੁਣ ਤਾਂ ਆਪ ਸਿਆਣਾ ਹੋ ਬੰਟੀ, ਤੈਨੂੰ ਕਹਿਣਾ ਕੀ ਹੈ ਮਿੱਤਰਾਂ ਨੇ, ਜਿਹੜੇ ਬਾਜ ਨੇ ਕੰਮ ਕਰਦੇ ਨੇ, ਕਿੱਥੋਂ ਕਰਨੇ ਉਹ ਤਿੱਤਰਾਂ ਨੇ, ਕਿ ਜਿਹੜੇ ਬਾਜ ਨੇ ਕੰਮ ਕਰਦੇ ਨੇ, ਕਿੱਥੋਂ ਕਰ ਲੈਣੇ ਉਹ
ਤਿੱਤਰਾਂ ਨੇ। ਹਰਜੀਤ ਸਾਡਾ ਹੌਲਦਾਰ।
ਲਾਈਵ ਚੱਲੀ ਜਾਂਦਾ।
ਕਹਿੰਦੇ ਮੇਰੇ ਵੀਰੋ ਖਿਆਲੀ ਵਾਲੇ ਦੀ ਟੀਮ ਲਈ 200 ਪੈਦਾ ਕਰਦਾ ਹੈ ਕਲਿਆਣਾ ਵਾਲਾ। ਅੱਜ LCD ਜਿੱਤਣ ਨੂੰ ਫਿਰਦਾ ਹੈ। ਹਰ ਸਮੇਂ ਦੇ ਵਿੱਚ ਰਿਕਾਰਡ ਬਣਨੇ ਆ, ਰਿਕਾਰਡ ਟੁੱਟਣੇ ਆ ਮੇਰੇ ਮਿੱਤਰੋ। ਆਹ ਰਿਕਾਰਡ ਬਣਨੇ ਆ ਐਤਕੀਂ ਸਾਲ, ਅਗਲੇ ਸਾਲ ਰਿਕਾਰਡ ਟੁੱਟਣੇ ਆ। ਲੈ ਵੀ ਡਾਕਟਰ ਸੇਮੇ ਬਾਈ ਦਾ, ਡਾਕਟਰ ਅੰਗਰੇਜ਼ ਬਾਈ ਦਾ, ਸਾਡੇ ਕਹਿੰਦੇ ਸਰਪੰਚ ਸਾਹਿਬ ਦਾ, ਸਾਰੀ ਮਿੱਤਰ ਮੰਡਲੀ ਦਾ ਬਹੁਤ ਗੱਡਵਾਂ ਧੰਨਵਾਦ ਹੈ। ਆਹ ਭੀਸ਼ਾ ਖਿਆਲੀ ਵਾਲੇ ਪਿੰਡ ਦਾ ਹੈ, ਕਬੱਡੀ ਪਾ ਰਿਹਾ। ਚਾਰ ਜਾਫੀ, ਚਾਰ ਜਾਫੀ, ਡਬਲ ਟੱਚ।
ਪਰ ਕਹਿੰਦੇ ਡਬਲ ਟੱਚ ਹੋ ਗਿਆ ਮੇਰੇ ਵੀਰੋ, ਖਿਆਲੀ ਵਾਲੇ ਪਿੰਡ ਦਾ ਭੀਸ਼ਾ ਇਸ ਵੇਲੇ ਰੇਡ ਪਾ ਕੇ ਵਾਪਸ ਆ ਗਿਆ ਹੈ। ਬਲਕਰਨ ਸਿੰਘ ਨਾਮ ਹੈ, ਕਹਿੰਦੇ ਦੁਨੀਆ ਮੇਰੇ ਵੀਰੋ ਜਾਣਦੀ ਹੈ। ਬੈਠਾ ਸਾਡਾ ਯਾਰ ਕਹਿੰਦੇ ਕਪਤਾਨ ਵਿੱਚ ਇੰਗਲੈਂਡ ਦੇ, ਮਾਣ ਕਰਦਾ ਆਹ ਮੁੰਡੇ ਦੀ ਖੇਡ ਤੇ ਮੇਰੇ ਵੀਰੋ। ਚਾਰ ਜਾਫੀ ਇਸ ਵੇਲੇ ਕੌਣ ਗੋਰੇ ਵਰਗੇ, ਕਹਿੰਦੇ ਐਕਸ਼ਨ ਵਰਗੇ, ਭਲਵਾਨ ਵਰਗੇ, ਖਿਆਲੀ ਵਾਲੇ ਪਿੰਡ ਦੇ ਇਸ ਵੇਲੇ ਸਾਹਮਣਾ ਕਰ ਰਿਹਾ ਵੀ ਪੈਦਲ ਤੁਰਿਆ ਜਾਂਦਾ ਹੈ, ਕਹਿੰਦਾ ਸਾਈਕਲ ਜੁੜ ਜਾਵੇ, ਸਾਈਕਲ ਵਾਲਾ ਫਿਰ ਸਕੂਟਰ ਕਾਰ ਭਾਲਦਾ ਏ, ਜਦੋਂ ਮਿਲ ਜੇ ਸਕੂਟਰ ਕਾਰ ਫਿਰ ਰੁਜ਼ਗਾਰ ਭਾਲਦਾ ਏ, ਜਦ ਮਿਲ ਜਾਵੇ ਰੁਜ਼ਗਾਰ ਤੇ ਕਹਿੰਦੇ ਸੋਹਣੀ ਨਾਰ ਭਾਲਦਾ ਏ। ਇਹ ਪ੍ਰੇਮ ਕਹਾਣੀ ਬਹੁਤਾ ਚਿਰ ਚੱਲੇ ਨਾ, ਉਂਝ ਤਾਂ ਬੰਦਾ ਬਸ ਚੋਪੜੀਆਂ ਚਾਰ ਭਾਲਦਾ ਏ। ਗੱਲ ਤਾਂ ਸਾਰੀ ਇੱਥੇ ਆ ਕੇ ਮੁੱਕ ਜਾਂਦੀ, ਜਾਂਦਾ ਬੰਦਾ ਬੰਦੇ ਬਸ ਚਾਰ ਭਾਲਦਾ ਏ।
ਆ ਜਾਂਦਾ ਬੰਦਾ ਬੰਦੇ ਦੇ ਬਸ ਚਾਰ ਭਾਲਦਾ ਏ, ਪਰ ਦੂਜੇ ਪਾਸੇ ਵਾਹਿਗੁਰੂ ਮਿਹਰ ਕਰੇ। ਆ ਜਸ਼ਨ ਹੋਰਾਂ ਦਾ ਟਾਈਮ ਹੈ, ਬਲਕਰਨ ਹੋਰਾਂ ਦਾ ਟਾਈਮ ਹੈ, ਘੜੀਆਂ ਵਿਕਦੀਆਂ ਝੋਟਿਆ, ਉਹ ਟਾਈਮ ਤੇਰੇ ਤੇ ਮਾਣ ਆ ਝੋਟਿਆ, ਵਹਿਮ ਨਹੀਂ, ਤੇਰੇ ਤੇ ਮਾਣ ਆ
ਝੋਟਿਆ, ਪਰ ਵਹਿਮ ਨਹੀਂ। ਉਹ ਸਮਾਂ ਹਰੇਕ ਦਾ ਆਉਂਦਾ ਹੈ, ਪਰ ਸਮਾਂ ਲੱਗਦਾ ਹੈ। ਸਮਾਂ ਹਰੇਕ ਦਾ ਆਉਂਦਾ ਹੈ, ਪਰ ਸਮਾਂ ਲੱਗਦਾ ਹੈ। ਸਮਾਂ ਬਣਾਉਣਾ ਪੈਂਦਾ ਹੈ, ਮਿਹਨਤ ਕਰਨੀ ਪੈਂਦੀ ਹੈ, ਗਰੀਬੀ ਦੀ ਹਿੱਕ ਪਾੜ ਕੇ ਕਹਿੰਦੇ ਦੁਨੀਆ ਨੂੰ ਦੱਸਣਾ ਪੈਂਦਾ ਹੈ। ਕਲਿਆਣਾ ਵਾਲਾ ਬਲਕਰਨ ਸਿਰੇ ਦਾ ਨੰਬਰ ਜੋੜ ਗਿਆ। ਦਰਸ਼ਨ ਗਿੱਦੜਾਂ ਵਾਲਾ ਸਾਡਾ ਭਰਾ ਮੇਰੇ ਵਾਲੇ ਮਾਈਕ ਤੇ ਜ਼ਰੂਰ ਆ ਜਾਵੇਗਾ।
ਅੱਜ ਬੜਾ ਚੋਟੀ ਦਾ ਫਾਈਨਲ ਮੈਚ ਖੇਡਿਆ ਜਾ ਰਿਹਾ ਹੈ, ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। 11 ਵੱਜਣ ਕੇ ਕਹਿੰਦੇ 20 ਮਿੰਟ ਦਾ ਸਮਾਂ ਹੋ ਗਿਆ ਹੈ। ਲਓ ਭੀਸ਼ਾ ਖਿਆਲੀ ਵਾਲੇ ਦਾ।
ਵਾਹ, ਖਿਆਲੀ ਵਾਲੇ ਪਿੰਡ ਦਾ ਭੀਸ਼ਾ।
ਆ ਟੱਕਰ, ਆ ਚੱਕਰ ਨਹੀਂ ਹੋ ਰੀਸਾ ਹੈ। ਲੈ ਵੀ ਦਰਸ਼ਨਾ, ਹੁਣ ਕਰ ਗੱਲ।
ਵਾਹ, ਸੋਹਣੇ ਨੰਬਰ ਖਿਆਲੀ ਵਾਲੇ ਪਿੰਡ ਦਾ ਭੀਸ਼ਾ ਆਪਣੀ ਟੀਮ ਲਈ ਜੋੜ ਗਿਆ। ਲਓ ਜੀ, ਕਬੱਡੀ ਪਾਉਣ ਲਈ ਕਲਿਆਣਾ ਵਾਲਾ ਬਲਕਰਨ, ਆਓ ਢੇਰੀਆਂ ਤੇ ਫੇਰ ਤੁਰ ਪਿਆ। ਲਓ ਸਾਹਮਣੇ ਚਾਰ ਜਾਫੀ ਤਿਆਰ ਨੇ। ਆਓ ਸਾਡੇ ਰਣਜੀਤ ਸਿੰਘ ਜੀ ਹੌਲਦਾਰ ਸਾਹਿਬ ਤੇ ਏਐਸਆਈ ਸਰਦਾਰ ਪ੍ਰੀਤਮ ਸਿੰਘ ਜੀ, ਬਹੁਤ ਵੱਡਾ ਧੰਨਵਾਦ ਦੇ ਖੇਡ ਮੈਦਾਨ ਲਈ ਵੱਡਾ ਸਹਿਯੋਗ ਹੈ। ਆਓ ਕਲਿਆਣਾ ਵਾਲਾ ਬਲਕਰਨ ਤੇ ਦੂਸਰੇ ਪਾਸੇ ਗੋਰਾ ਟਰਾਈ ਕਰਦਾ ਹੈ ਤੇ ਨੰਬਰ ਕਲਿਆਣਾ ਵਾਲਾ ਬਲਕਰਨ ਆਪਣੀ ਟੀਮ ਲਈ ਜੋੜ ਗਿਆ। ਲੈ ਵੀ ਅਗਲੀ ਕਬੱਡੀ ਪਾਉਣ ਦੇ ਲਈ ਘੁੱਗਰ ਪਰਿਵਾਰ ਦਾ ਗੰਗਾ ਵਾਲਾ ਗੁਰਲਾਲ ਆ ਗਿਆ।
ਕਹਿੰਦੇ ਗੁਰਲਾਲ ਸਿੰਘ ਆ ਗਿਆ ਮੇਰੇ ਵੀਰੋ, ਗੰਗਾ ਵਾਲਾ ਗੁਰਲਾਲ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਦਾ ਜਾ ਰਿਹਾ ਹੈ। ਚਾਰ ਜਾਫੀ ਹੈ, ਹੋ ਕਹਿੰਦੇ ਕਲਿਆਣਾ ਦੀ ਧਰਤੀ ਹੈ, ਕਲਿਆਣ ਸੁੱਖਾ ਪਿੰਡ ਹੈ। ਜਸ਼ਨਿਆ, ਜੱਫੇ ਲਾਉਣੇ ਪੈਣੇ ਆ ਇੱਕ ਪਾਸੇ। ਆਓ ਘਰ ਤੱਕ ਛੱਡਣ ਗਿਆ ਕਲਿਆਣਾ ਵਾਲਾ। ਆਓ ਨੰਬਰ ਕਹਿੰਦੇ ਰੇਡਰ ਦੇ ਖਾਤੇ ਹੈ। ਦੋ ਵਿੱਚ ਸਿੰਘਾਂ ਲੱਗੀਆਂ। ਆਹ ਕਹਿੰਦੇ ਮੇਰੇ ਵੀਰੋ ਦੋ ਦੋ ਰੈਫਰੀ ਲੱਗੇ ਆ, ਬਹੁਤ ਵੱਡਾ ਧੰਨਵਾਦ ਆ। ਆਹ ਸਾਹਮਣੇ ਕਹਿੰਦੇ ਬਲਕਰਨ ਕਲਿਆਣਾ ਵਾਲਾ ਹੈ, ਚਾਰ ਜਾਫੀ ਹੈ। ਹੁੰਦਾ ਜਿਨ੍ਹਾਂ ਨੂੰ ਜਨੂਨ ਕੁਝ ਕਰਕੇ ਵਿਖਾਉਣ ਦਾ, ਦੁਨੀਆ ਦੇ ਉੱਤੇ ਬੱਲੇ ਬੱਲੇ ਕਰਵਾਉਣ ਦਾ, ਉਹ ਤਾਂ ਮਿੱਤਰਾ ਪਹਾੜਾਂ ਨਾਲ ਖਹਿ ਜਾਂਦੇ ਆ। ਜਦੋਂ ਮਾੜਾ ਟਾਈਮ ਆਵੇ, ਚਮਕੌਰ ਟਹਿਣਿਆ, ਉਹ ਟੰਗੇ ਵੈਪਨ ਡੱਬਾਂ ਵਿੱਚ ਰਹਿ ਜਾਂਦੇ ਆ। ਜਦੋਂ ਮਾੜਾ ਟਾਈਮ ਆਵੇ, ਚਮਕੌਰ ਟਹਿਣਿਆ, ਟੰਗੇ ਵੈਪਨ
ਡੱਬਾਂ ਦੇ ਵਿੱਚ ਰਹਿ ਜਾਂਦੇ ਆ। ਲਓ ਵੀ ਕਬੱਡੀ ਪਾਉਣ ਲਈ ਮੇਰੇ ਵੀਰੋ, ਖਿਆਲੀ ਵਾਲੇ ਪਿੰਡ ਦਾ ਭੀਸਾ ਢੇਰੀਆਂ ਤੋਂ ਫੇਰ ਤੁਰ ਪਿਆ। ਚਾਰ ਜਾਫੀ ਕਹਿੰਦੇ ਤਿਆਰ ਨੇ। ਅੱਜ ਕਹਿੰਦੇ ਬੈਸਟਾਂ ਨੂੰ ਮੇਰੇ ਵੀਰੋ ਐਲਈਡੀਆਂ ਦਿੱਤੀਆਂ ਜਾਣੀਆਂ ਤੇ ਜਿਹੜੀ ਟੀਮ ਫਸਟ ਆਵੇਗੀ 41,000 ਤੇ ਸੈਕੰਡ ਟੀਮ ਨੂੰ 31,000 ਦਿੱਤਾ ਜਾਣਾ। ਆਏ ਕਹਿੰਦੇ ਮੇਰੇ ਵੀਰੋ
ਚੱਕ। ਜਸ਼ਨੇ ਦਾ ਜੱਫਾ ਕਿਵੇਂ ਲੱਗਿਆ ਫਿਰ ਇੱਕ ਵਾਰੀ? ਤਾੜੀਆਂ ਜ਼ੋਰਦਾਰ ਮਾਰ ਦਿਓ। ਜਿਹੜੇ ਹਿਸਾਬ ਨਾਲ ਜੱਟਾ ਤੂੰ ਚੱਲਦਾ, ਜੱਟੀ ਦੇ ਪਕਾਏ ਹੋਏ ਖਾ ਲਈਂ ਨਾਨ ਵੇ, ਜਿਹੜੇ ਹਿਸਾਬ ਨਾਲ ਜੱਟਾ ਤੂੰ ਚੱਲਦਾ ਹੈ। ਪਰ ਹੁਣ ਤੇ ਨਾਨ ਛੱਡੋ, ਰੋਟੀ ਨਹੀਂ ਮਿਲਣੀ। 11:30 ਦਾ ਟਾਈਮ ਹੋ ਗਿਆ। ਆਓ ਵੇਖੀਏ ਸਾਹਮਣੇ, ਆਓ ਨੰਬਰ ਕਿਹੜੀ ਟੀਮ ਦੇ ਖਾਤੇ ਜੁੜੇਗਾ?
ਆਓ, ਸਹੀ ਟਰਾਈ ਕਰਦਾ ਖਿਆਲੀ ਵਾਲੇ ਪਿੰਡ ਦਾ ਤੇ ਨੰਬਰ ਕਲਿਆਣਾ ਵਾਲਾ ਬਲਕਾਰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੈਂ ਪੰਚਾਇਤ ਵੱਲੋਂ ਐ ਫੜਦਾ ਹੀ ਨਹੀਂ।
ਜਿਹੜੀ
ਵਕੀਲ ਬਾਈ ਵੱਲੋਂ ਇੱਕ
ਫਸਟ ਰੇਡਰ ਤੇ ਜਾਫੀ ਦੱਸ ਦਈਏ ਜੀ, ਫਸਟ ਟੀਮ ਕਲਿਆਣ ਸੁੱਖਾ ਤੇ ਸੈਕੰਡ ਟੀਮ ਖਿਆਲੀ ਵਾਲਾ। ਫਸਟ ਰੇਡਰ ਤੇ ਜਾਫੀ। ਲਓ ਵੀ ਕਲਿਆਣਾ ਵਾਲੇ ਬਲਕਰਨ ਦੀਆਂ ਨੌ ਕਬੱਡੀਆਂ ਤੇ 9 ਨੰਬਰ।
ਦੱਸੋ ਜੀ।
ਖੇਡ ਮੇਲੇ ਦਾ ਫਸਟ ਰੇਡਰ ਹੈ।
ਸਿਰਾ ਲੱਗਾ ਬਾਈ, ਜਮਾ ਸਿਰਾ। ਇਧਰ ਉੱਤੇ ਕੁਛ ਨਹੀਂ। ਬਸ।
ਜਸ਼ਨ ਕਲਿਆਣ ਸੱਤ ਟੱਚ ਤੇ ਤਿੰਨ ਜੱਫੇ ਆ।